ਟੈਂਪਰੇਰੀ
ਨਹੀਂ, ਉਠਾਉਣਾ ਹੈ। ਅਸੀਂ ਇੱਥੇ ਬਣਾਉਣ ਨਹੀਂ ਦੇਣਾ, ਪਹਿਲੇ ਸੇ ਬਣਾਉਣਾ। ਅਸੀਂ ਇੰਨੇ ਸਾਲ ਹੋ ਗਏ, ਆਹੋ, ਅਸੀਂ ਨਹੀਂ ਉਠਾਇਆ, ਇੱਥੇ ਉਠਾ ਦੇਣਾ ਸਾਰਾ ਕੁਝ।
ਮੈਂ ਤੇ ਐਫ I R ਕਰਾ ਦੇਣੀ ਜਾ ਕੇ। ਮੈਂ ਤੇ ਕਿਹਾ ਉਹਨਾਂ ਨੂੰ ਕੰਪਲੇਂਟ ਦਿਓ ਮੇਰੇ, ਮੈਂ ਦਿੰਦਾ ਆਪਣੇ ਪਰਸਨਲ ਲੈਵਲ ਤੇ ਕੰਪਲੇਂਟ ਦਿੰਦਾ, ਇਹਨੂੰ ਹਟਾਓ।
ਇਹਨੂੰ ਉਠਾਓ, ਹੋਰ ਕਿੱਥੇ ਲੈ ਜਾਓ ਤੁਸੀਂ, ਉੱਪਰ ਲੈ ਜਾਓ ਚਾਹੇ ਉੱਧਰ ਸਾਈਡ ਤੇ ਲੈ ਜਾਓ।
ਪਾਰਕ 'ਚ ਨਹੀਂ ਕਰਨਾ।
ਪਾਰਕ 'ਚ ਨਹੀਂ ਲਾਣਾ।
ਪਾਰਕ 'ਚ ਇੱਕ ਤੇ ਇੱਥੇ ਯੋਗਸ਼ਾਲਾ ਚੱਲਦੀ ਹੈ, ਇੱਕ ਸੰਘ ਦੀ ਸ਼ਾਖਾ ਚੱਲਦੀ ਹੈ। ਕੋਈ ਬਸ ਕਿਸੇ ਨੇ ਬਹਿਣਾ, ਕੋਈ ਧੁੱਪੇ ਆ ਕੇ
ਧੁੱਪੇ ਸਾਰੇ ਯਾਰ ਮੁਹੱਲੇਦਾਰ ਸਾਰੇ ਆ ਕੇ ਇੱਥੇ ਬਹਿੰਦੇ ਆ।
ਇਹਨੂੰ ਇਹਨਾਂ ਕੰਜਸਟਡ ਕਿਉਂ ਬਣਾਉਂਦੇ ਪਏ ਹੋ? ਵਰਡ
ਇਹ ਸਾਡੇ ਨਹੀਂ, ਇਹ ਤਾਂ ਬਣਾਉਣ ਨਹੀਂ ਦੇਣਾ ਅਸੀਂ ਤੇ।
ਉਹਨੇ ਮੈਸੇਜ ਪਾਇਆ ਤੇ ਹੈਗਾ ਕਿ
ਇਹ ਆਪਣਾ ਹੀ ਸੋਚ ਲੈ ਬੜਾ।
ਆ ਆ ਗਿੱਲਾਂ ਵੀ ਹੋਣੀਆਂ, ਚਾਰ ਦੀਵਾਰੀਆਂ ਹੋਣੀਆਂ।
ਲੋਇਆ ਮਾਮਾ ਤੇ ਸਿਆਪਾ ਵਿਆਹ ਹੋਈ।
ਅੱਜ ਤੁਸੀਂ ਪ੍ਰਦਰਸ਼ਨ ਕੀਤਾ ਵਾ, ਨਾਲ ਪੁੱਛਿਆ ਵੀ ਆ, ਤੇ ਹੁਣ ਗਿੱਲਾਂ ਲਾਹ ਲੱਭ ਕੇ ਕੀ ਕਹਿਣਾ ਚਾਹੁੰਦੇ?
ਇੱਕ ਤੇ ਇੱਥੇ ਇਲਾਕਾ ਨਿਵਾਸੀ ਸਾਰੇ ਹੈਗੇ, ਨਾਲ ਸਾਡੇ ਇੱਥੋਂ ਦੇ ਮੰਡਲ ਦੇ ਪ੍ਰਧਾਨ ਸੁਧੀਰ ਅਰੋੜਾ ਜੀ ਔਰ ਸਾਡੇ ਬਹੁਤ ਹੀ ਸੀਨੀਅਰ ਮੰਡਲ ਪ੍ਰਧਾਨ ਪ੍ਰਦੀਪ ਸਰੀਨ ਜੀ, ਬੱਗਾ ਜੀ, ਗੌਰਵ ਗਿੱਲ ਜੀ, ਯੁਵਾ ਮੋਰਚਾ ਦਾ ਸਾਡਾ ਜਨਰਲ ਅ, ਪ੍ਰਧਾਨ ਸ਼ਹਿਰ ਦਾ, ਉਹ ਵੀ ਇੱਥੇ ਆਏ। ਸਨੀ ਸਾਡਾ ਇਸ ਇਲਾਕੇ ਤੋਂ ਜਿਹੜਾ ਸੀਨੀਅਰ ਲੀਡਰ ਹੈ, ਉਹ ਵੀ ਆਇਆ ਸੀ। ਜਦ ਇਹਨਾਂ ਨੂੰ ਗੱਲ ਪੁੱਛੀ ਗਈ ਕਿ ਬਈ ਇਹ ਕਿਹਦੀ ਪਰਮਿਸ਼ਨ ਨਾਲ ਕਰਦੇ ਪਏ ਹੋ, ਤੇ ਉਹ ਕੋਈ ਜਵਾਬ ਨਹੀਂ ਦੇ ਸਕੇ, ਨਾ ਹੀ ਕੋਈ ਪਰਮਿਸ਼ਨ ਦਿਖਾ ਸਕੇ। ਜਦੋਂ ਉਹਨਾਂ ਨੂੰ ਮੈਂ ਕਿਹਾ ਵੀ ਮੈਂ ਤੇ ਐਫ ਆਈ ਆਰ ਕਰਾਉਣ ਲੱਗਾ ਤੁਹਾਡੇ ਖਿਲਾਫ ਕੰਪਲੇਂਟ, ਤੇ ਫਿਰ ਮੌਕੇ ਤੇ ਹੀ ਇਸ ਗੱਲ ਦਾ ਨਿਪਟਾਰਾ ਕਰਕੇ ਉਹ ਤੁਹਾਡੇ ਸਾਹਮਣੇ ਹੈ ਕਿ ਵੀ ਉਹਨਾਂ ਨੇ ਸਾਰਾ ਉਤਾਰ ਦਿੱਤਾ, ਕਿਉਂਕਿ ਇਹ ਹੈ ਹੀ ਇਲੀਗਲ ਸੀਗਾ। ਸੋ ਲੋਕਾਂ ਦੀ ਜਿਹੜੀ ਮੰਗ ਸੀਗੀ ਉਹ ਪੂਰੀ ਹੋ ਗਈ, ਇਸ ਕਰਕੇ ਅਸੀਂ ਅੱਗੇ ਕੋਈ ਫਰਦਰ ਕਾਰਵਾਈ ਨਹੀਂ ਕਰਦੇ, ਪਰ ਇਹਨਾਂ ਨੂੰ ਚੇ- ਇਹਨਾਂ ਨੂੰ ਇੰਸਟਰਕਸ਼ਨ ਦੇ ਕੇ ਜਾ ਰਹੇ ਹਾਂ ਔਰ ਸਮਝਾ ਕੇ ਜਾ ਰਹੇ ਹਾਂ ਵੀ ਅੱਗੇ ਤੋਂ ਐਸਾ ਕੋਈ ਵੀ ਇਲੀਗਲ ਕੰਮ ਜਾਂ ਕਬ- ਕਬਜ਼ਾ ਕਰਨ ਦੀ ਅਗਰ ਕੋਸ਼ਿਸ਼ ਕੀਤੀ ਤੇ ਅਸੀਂ ਫਿਰ ਇਸੇ ਮੌਕੇ ਤੇ ਆ ਕੇ ਮੌਕੇ ਤੇ ਹੀ ਨਿਪਟਾਰਾ ਕਰਾਂਗੇ।
ਅੱਜ ਜਿਹੜਾ ਇੱਥੇ ਇਲੀਗਲ ਕੰਸਟਰਕਸ਼ਨ ਹੈਰੀਟੇਜ ਸਾਈਟ ਵਿਖੇ ਹੋਈ ਸੀ, ਉਹਦੀ ਕੰਪਲੇਂਟ ਡਾਕਟਰ ਸਾਹਿਬ ਰਾਮ ਚਾਵਲਾ ਜੀ ਨੂੰ ਆਈ ਸੀ। ਉਹਨਾਂ ਦੀ ਅਧਿਅਕਸ਼ਤਾ 'ਚ ਇੱਕ ਵਫਦ ਇੱਥੇ ਪਹੁੰਚਿਆ ਬੀਜੇਪੀ ਦਾ ਤੇ ਨਾਲ ਇੱਥੋਂ ਦੇ ਲੋਕਲ ਕਾਰਜਕਰਤਾ, ਆਰਐਸਐਸ ਦੇ ਕਾਰਜਕਰਤਾ ਇੱਥੇ ਆਏ ਨੇ। ਆ ਕੇ ਉਹ ਡਾਕਟਰ ਸਾਹਿਬ ਨੇ ਦੇਖਿਆ ਕਿ ਇਲੀਗਲ ਕੰਸਟਰਕਸ਼ਨ ਇੱਥੇ ਚੱਲ ਰਹੀ ਹੈ। ਜਦੋਂ ਇੱਥੋਂ ਦੇ ਅਧਿਕਾਰੀਆਂ ਕੋਲੋਂ, ਅਫਸਰਾਂ ਕੋਲੋਂ ਮੰਗਿਆ ਗਿਆ ਕਿ ਪਰਮਿਸ਼ਨ ਦਾ ਕਾਗਜ਼ ਦਾ ਤਾਂ ਉਹਨਾਂ ਕੋਲ ਕੋਈ ਕਾਗਜ਼ ਨਹੀਂ ਸੀ। ਪੁਲਿਸ ਵਾਲਿਆਂ ਨਾਲ ਮਿਲ ਕੇ ਗੱਲ ਕੀਤੀ, ਉਹਨਾਂ ਨੂੰ ਮੁਕੱਦਮਾ ਦਰਜ ਕਰਨ ਲਈ ਕਿਹਾ। ਡਾਕਟਰ ਸਾਹਿਬ ਆਪ ਪਰਸਨਲ ਕੰਪਲੇਂਟ ਕਰਨ ਨੂੰ ਤਿਆਰ ਹੋਏ ਤੇ ਫਿਰ ਉਹਨਾਂ ਨੇ ਘਬਰਾ ਗਿਆ। ਤੁਸੀਂ ਦੇਖ ਸਕਦੇ ਇਹ ਕੈਮਰਾ ਪਿੱਛੇ ਕਰੋਗੇ, ਇਲੀਗਲ ਕੰਸਟਰਕਸ਼ਨ ਜਿਹੜੀ ਉਹ ਕਰਨੀ ਬੰਦ ਕਰ ਦਿੱਤੀ। ਜੇਕਰ ਇਲੀਗਲ ਕੰਸਟਰਕਸ਼ਨ ਦੁਬਾਰਾ ਕਰਨਗੇ ਤਾਂ ਭਾਰਤੀ ਜਨਤਾ ਪਾਰਟੀ ਡਾਕਟਰ ਸਾਹਿਬ ਦੀ ਰਹਿਨੁਮਾਈ ਹੇਠ ਸਾਰਾ ਸ਼ਹਿਰ ਇੱਥੇ ਧਰਨਾ ਮਾਰ ਕੇ ਪਏਗਾ। ਜੋ ਬਣਦਾ ਕਦਮ ਪ੍ਰਸ਼ਾਸਨ ਦੇ ਖਿਲਾਫ, ਇੱਥੋਂ ਦੇ ਅਥਾਰਟੀਜ਼ ਦੇ ਖਿਲਾਫ ਜਾਂ ਇੱਥੋਂ ਦੇ ਪ੍ਰਬੰਧਕਾਂ ਦੇ ਖਿਲਾਫ ਕਰਨਾ ਪਏਗਾ, ਉਹ ਅਸੀਂ ਕਰਾਂਗੇ। ਇਲੀਗਲ ਕੰਸਟਰਕਸ਼ਨ ਜਿਹੜੀ ਆ ਆਪਾਂ ਇੱਥੇ ਕਦੀ ਨਹੀਂ ਹੁੰਦਾ, ਕਿਉਂਕਿ ਇੱਥੇ ਬੱਚੇ ਵੀ ਖੇਡਣ ਆਉਂਦੇ ਨੇ, ਆਰਐਸਐਸ ਦੀ ਸ਼ਾਖਾ ਵੀ ਲੱਗਦੀ ਹੈ, ਸਰਕਾਰ ਦੀ ਆਪਣੀ ਯੋਗਸ਼ਾਲਾ ਇੱਥੇ ਲੱਗਦੀ ਹੈ। ਜੇ ਸਰਕਾਰ ਆਪਣੀ ਯੋਗਸ਼ਾਲਾ ਨਹੀਂ ਬਚਾ ਸਕਦੀ, ਲੋਕਾਂ ਦਾ ਹੀ ਕੰਮ ਕਰੇਗੀ। ਇਸ ਕਰਕੇ ਜੋ ਵੀ ਮੈਂ ਬੇਨਤੀ ਕਰਦਾ ਇਲਾਕਾ ਨਿਵਾਸੀਆਂ ਨੂੰ, ਜੇ ਕਿਸੇ ਦੇ ਵੀ ਨੋਟਿਸ 'ਚ ਇਲੀਗਲ ਕੰਸਟਰਕਸ਼ਨ ਇਸ ਪਾਰਟਿਕੂਲਰ ਪਾਰਕ ਦੀ ਆਉਂਦੀ ਹੈ, ਡਾਕਟਰ ਰਾਮ ਚਾਵਲਾ ਜੀ ਨੂੰ, ਸਾਡੇ ਇੱਥੋਂ ਦੇ ਮੰਡਲ ਦੇ ਪ੍ਰਧਾਨ ਸੁਧੀਰ ਜੀ ਨੂੰ, ਉਹਨਾਂ ਨੂੰ ਦੱਸੋ, ਜੋ ਵੀ ਬਣਦੀ ਕਾਰਵਾਈ ਹੈਗੀ ਅਸੀਂ ਤੁਹਾਡੇ ਨਾਲ ਮਿਲ ਕੇ ਕਰਾਵਾਂਗੇ। ਪਰ ਤੁਹਾਡਾ ਧੰਨਵਾਦ।
ਹਾਂਜੀ, ਮੈਂ ਵਿਕਰਮ ਬੱਗਾ ਜੀ, ਇਸ ਵਾਰਡ ਦਾ ਬੀਜੇਪੀ ਦਾ ਮੰਡਲ ਪ੍ਰਭਾਰੀ ਹਾਂ ਜੀ। ਅੱਜ ਅਸੀਂ ਇੱਥੇ ਹਰੀ ਸਿੰਘ ਨਲੂਆ ਪਾਰਕ ਵਿੱਚ ਆਏ ਹਾਂ। ਹਰੀ ਸਿੰਘ ਨਲੂਆ ਸਾਡੇ ਪੰਜਾਬ ਦੇ ਬੜੇ ਮਹਾਨ ਜਰਨੈਲ ਹੋਏ ਨੇ ਤੇ ਉਹਨਾਂ ਦੀ ਯਾਦਗਿਰੀ 'ਚ ਇਹ ਦੇਖੋ ਪਿੱਛੇ ਬੁੱਤ ਵੀ ਲੱਗਾ ਹੋਇਆ, ਤੁਸੀਂ ਬੁੱਤ ਵੀ ਦਿਖਾਓ। ਔਰ ਇੱਕ ਵਿਰਾਸਤੀ ਜਗ੍ਹਾ ਨੂੰ ਕਮਰਸ਼ੀਅਲਾਈਜ਼ ਕੀਤਾ ਜਾ ਰਿਹਾ, ਸਿਰਫ ਆਪਣੇ ਚੰਦ ਪੈਸਿਆਂ ਪਿੱਛੇ ਉਹ ਜਗ੍ਹਾ ਦਾ ਵਿਗਾੜ ਕੀਤਾ ਜਾ ਰਿਹਾ। ਸਵੇਰੇ ਇੱਥੇ ਬੱਚੇ ਬੁੱਢੇ ਸਾਰੇ ਆ ਕੇ ਸੈਰ ਕਰਦੇ ਨੇ ਤੇ ਇੱਕ ਗਰਵ ਮਹਿਸੂਸ ਕਰਦੇ ਨੇ ਕਿ ਵੀ ਇਹ ਸਾਡੀ ਇੱਕ ਹਰੀ ਸਿੰਘ ਨਲੂਆ ਜਰਨੈਲ ਹੈ ਜਿਹੜਾ ਪੰਜਾਬ ਦਾ, ਉਹਦੀ ਜਗ੍ਹਾ।
ਬਜਾਏ ਇਹਨੂੰ ਖੂਬਸੂਰਤ ਬਣਾਉਣ ਦੀ ਬਜਾਏ ਉਹਨੂੰ ਹੁਣ ਢੱਕਿਆ ਜਾ ਰਿਹਾ ਔਰ ਇਹ ਅਸੀਂ।
ਅੱਜ ਇੱਥੇ ਇਕੱਠੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇਸ ਕਰਕੇ ਇੱਥੇ ਇਕੱਠੇ ਹੋਏ ਹਾਂ ਕਿ ਕੱਲ ਸ਼ਾਮ ਤੋਂ ਇੱਥੇ ਕੁਛ ਇਹ ਚੀਜ਼ ਬਣਾ ਰਹੇ ਹੈ, ਜਿਸ ਤਰ੍ਹਾਂ ਕੋਈ ਸਟਾਲ ਵਗੈਰਾ ਬਣਾ ਕੇ ਤੇ ਕੋਈ ਸਾਡੇ ਪਾਰਕ ਨੂੰ ਮਲਦੇ ਪਏ ਹੈ। ਅਸੀਂ ਇੱਥੇ ਸਵੇਰੇ ਸਾਖਾ ਲਾਉਂਦੇ ਹਾਂ ਸੰਘ ਦੀ, ਸ਼ਾਮ ਨੂੰ ਬੱਚਿਆਂ ਦੀ ਸੰਘ ਦੀ ਸਾਖਾ ਲੱਗਦੀ ਹੈ। ਦਿਨ ਭਰ ਬੱਚੇ ਇੱਥੇ ਖੇਡਦੇ ਹੈ। ਜਿਹੜੇ ਵੱਡੇ ਬਜ਼ੁਰਗ ਹੈ, ਇੱਥੇ ਨਾਲ ਪਾਰਕ ਕੋਈ ਨਹੀਂ, ਆਲੇ ਦਿਵਾਲੇ ਕਟਰਾ ਵਾਲਾ, ਬੱਗਿਆਂ ਕਟਰਾ ਸਾਰੇ ਆ ਕੇ ਤੇ ਇੱਥੇ ਦਿਨੇ ਧੂਪ ਸੇਕਦੇ ਹੈ ਤੇ ਸ਼ਾਮ ਸਵੇਰੇ ਆਪਣੇ ਇੱਧਰ ਘੁੰਮਦੇ ਫਿਰਦੇ ਹੈ। ਸਾਡਾ ਇਹ ਪਾਰਕ ਮੱਲਣ ਲੱਗੇ ਹੈ, ਇਹਦੇ ਨਾਲ ਸਾਨੂੰ ਬੜੀ ਭਾਰੀ ਪਰੇਸ਼ਾਨੀ ਹੈ ਤੇ ਅਸੀਂ।
ਹਾਂਜੀ ਭਾਈ, ਕੀ ਹੈ ਜੀ ਅੱਜ ਦਾ ਜੋ?
ਅਸੀਂ ਤਕਰੀਬਨ ਇੱਥੇ ਦਸ ਸਾਲ ਤੋਂ ਇੱਥੇ ਸੈਰ ਕਰਨ ਦੇ ਹਾਂ। ਈਵਨ ਇੱਥੇ ਸ਼ਾਖਾ ਅਸੀਂ ਆਉਣ ਡੇ ਆ, ਇੱਥੇ ਵਿਸ਼ਨੂੰ ਸ਼ਾਖਾ ਸਾਡੀ ਆਰਐਸਐਸ ਦੀ ਲੱਗਦੀ ਪਈ ਆ। ਸ਼ਾਮ ਨੂੰ ਇੱਥੇ ਸਾਡੇ ਛੋਟੇ ਬੱਚਿਆਂ ਦੀ ਸ਼ਾਖਾ ਲੱਗਦੀ ਆ। ਸਾਡੇ ਇਹ ਪਾਰਕ ਦੇ ਵਿੱਚ ਅਹ, ਮੁੱਖ ਮੰਤਰੀ ਅਹ, ਭਗਵੰਤ ਮਾਨ ਦੀ ਯੋਗਸ਼ਾਲਾ ਦੀ ਵੀ ਕਲਾਸ ਲੱਗਦੀ ਆ। ਇਹ ਕੱਲ ਤੋਂ ਅਸੀਂ ਮਹਿਸੂਸ ਕੀਤਾ ਕਿ ਇਹ ਆਪਣੇ ਕੁਝ ਬਣਾਉਣ ਲੱਗ ਪਏ ਆ, ਉਹਨਾਂ ਨੂੰ ਕਬਜ਼ਾ ਕਰਨ ਲੱਗ ਪਏ ਆ ਤੇ ਅਸੀਂ ਸੋ- ਵਿਰੋਧ ਕਰਨ ਦਾ ਪੂਰੀ ਕੋਸ਼ਿਸ਼ ਕਰਨ ਦੇ ਆ ਵੀ ਇਹਦਾ ਵਿਰੋਧ ਕਰੀਏ ਤੇ ਇਹਨੂੰ ਉਤਾਰ ਦਈਏ। ਤੇ ਲੇਕਿ ਇਹ- ਇਹਦੇ ਵਾਸਤੇ ਅਸੀਂ ਪੁਰਜੋਰ ਇਹਦਾ ਵਿਰੋਧ ਕਰਦੇ ਹਾਂ ਤੇ ਕੋਸ਼ਿਸ਼ ਪੂਰੀ ਕਰਾਂਗੇ ਇਹਦੇ ਵਾਸਤੇ, ਚਾਹੇ ਸਾਨੂੰ ਸੰਘਰਸ਼ ਕਰਨਾ ਪਵੇ, ਐਸੇ ਅਸੀਂ ਇਹਨੂੰ ਹਟਵਾਵਾਂਗੇ, ਕਿਉਂਕਿ ਲੋਕਾਂ ਦੇ ਰਹਿਣ ਦੀ ਜ- ਲੋਕਾਂ ਨੂੰ ਸੈਰ ਕਰਨ ਦੀ ਜਗ੍ਹਾ, ਕੁਝ ਵ੍ਰਿਕਸ਼ ਵੀ ਇਹਨਾਂ ਨੇ ਲਾਹਤੇ ਆ। ਇਹਨਾਂ ਨੇ ਲੋਕਾਂ ਨੂੰ ਤੇ ਉਜਾੜਨਾ ਸੀ, ਪੰਛੀਆਂ ਦੇ ਘਰ ਵੀ ਉਜਾੜੀ ਜਾ ਰਹੇ ਨੇ। ਮੈਂ ਅਸੀਂ ਆਪਣੇ ਤੌ- ਤੌਰ ਦੇ ਉੱਤੇ ਆਪਣੇ ਸਾਥੀਆਂ ਦੇ ਨਾਲ ਉਹ ਇਹਨਾਂ ਦੇ ਪੁਰਜੋਰ ਵਿਰੋਧ ਕਰਾਂਗੇ।